ਭੂਆ ਨੇ ਆਉਣਾ ਸੀ, ਪਤਾ ਨਹੀਂ ਆਈ ਨਹੀਂ ਆ, 12 ਵੱਜ ਚੱਲੇ। ਮੈਂ ਕਿਹਾ ਨਹੀਂ ਫੋਨ ਕਰਕੇ ਪੁੱਛ ਇਹਨੂੰ। ਓਏ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਕੀ ਹਾਲ ਆ?
ਵਧੀਆ, ਤੁਸੀਂ ਸੁਣਾਓ?
ਠੀਕ ਠਾਕ ਵਧੀਆ, ਮੈਂ ਆਪਣੀ ਸੁਣਾ।
ਹੋਰ ਪਿੰਡ ਵਾਲੇ ਸਭ ਠੀਕ ਠਾਕ?
ਪਿੰਡ ਸਭ ਠੀਕ ਠਾਕ ਵਧੀਆ। ਤੁਸੀਂ ਸੁਣਾਓ, ਆਪਣੇ ਬੱਚਿਆਂ ਸਭ ਠੀਕ ਠਾਕ ਵਧੀਆ?
ਹਾਂਜੀ ਵਧੀਆ, ਤੁਸੀਂ ਆਪਣਾ ਸੁਣਾਓ?
ਬਸ ਸਭ ਠੀਕ ਠਾਕ ਵਧੀਆ।
ਹੋਰ ਭੂਆ ਨੇ ਠੀਕ ਠਾਕ?
ਹਾਂ, ਭੂਆ ਸਭ ਠੀਕ ਹੈ।
ਹਾਂ।
ਹੋਰ ਨਿਆਣੇ?
ਨਿਆਣੇ ਵਧੀਆ, ਠੀਕ ਠਾਕ।
ਬਾਹਰ ਗਿਆ ਕਾਕਾ, ਆਇਆ?
ਉਹ ਵੀ ਠੀਕ ਆ, ਆਉਂਦਾ ਫੋਨ ਫਾਨ ਦਾ ਵੀ। ਹਾਂਜੀ।
ਹਾਂ, ਅੱਛਾ।
ਆਵਾਜ਼ ਕਾਹਦੀ ਆ ਰਹੀ ਹੈ? ਕੌਣ ਆਇਆ? ਅੱਛਾ, ਭੂਆ ਜੀ ਆਏ ਨੇ। ਚਲ ਪਾਣੀ ਲੈ ਜਾਣੇ ਭੂਆ ਲਈ, ਇੰਨੀ ਤਾਂ ਗਰਮੀ ਹੈ। ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਪੁੱਤ, ਕੀ ਹਾਲ ਬੇਟਾ?
ਬਸ ਵਧੀਆ।
ਠੀਕ ਠਾਕ ਵਧੀਆ?
ਹਾਂਜੀ ਹਾਂਜੀ, ਹੋਰ ਠੀਕ ਹੋ ਤੁਸੀਂ?
ਠੀਕ ਠਾਕ ਪੁੱਤ, ਵਧੀਆ।
ਹੋਰ ਸੁਣਾਓ, ਘਰੇ ਠੀਕ ਨੇ?
ਘਰ ਸਭ ਠੀਕ ਠਾਕ। ਹੋਰ ਪੁੱਤ ਸੁਣਾ।
ਬਸ ਵਧੀਆ ਭੂਆ ਜੀ।
ਹੋਰ ਸਭ ਠੀਕ ਠਾਕ ਵਧੀਆ?
ਹਾਂਜੀ।
ਮਾਂ ਪਿਓ ਤੇ ਠੀਕ ਆ?
ਹਾਂਜੀ, ਸਾਰੇ ਠੀਕ ਨੇ।
ਸਭ ਠੀਕ ਠਾਕ ਵਧੀਆ?
ਹਾਂਜੀ, ਚਾਚਾ ਜੀ ਠੀਕ ਨੇ?
ਹਾਂ, ਚਾਚੇ ਨੂੰ ਸਭ ਠੀਕ ਠਾਕ ਵਧੀਆ। ਹਾਂ, ਆਉਂਦਾ ਪ੍ਰਿੰਸ ਦਾ ਫੋਨ ਫਾਨ ਆਉਂਦਾ?
ਹਾਂਜੀ, ਆਂਦਾ, ਇਹਨਾਂ ਦਾ ਵੀ ਫੋਨ।
ਆਉਂਦਾ ਰਹਿੰਦਾ?
ਹਾਂਜੀ ਹਾਂਜੀ, ਕੱਲ੍ਹ ਦੇ ਦਿਨ ਚ ਇੱਕ ਵਾਰੀ ਕਰ
ਅੱਛਾ, ਆਉਂਦਾ। ਤਾਂ ਤੁਸੀਂ ਆਹ ਖਲਾਰਾ ਕਿੰਨਾ ਪਾਇਆ ਪੁੱਤ?
ਉਹ ਭੂਆ ਜੀ ਆਏ ਹੋਏ ਸੀਗੇ ਪ੍ਰਾਹੁਣੇ ਕੱਲ।
ਹਾਂ ਹਾਂ, ਕਿੰਨਾ ਬੁਰਾ ਲੱਗਦਾ ਨਾ, ਗੰਦ ਕਿੰਨਾ ਪਾਇਆ।
ਹਾਂਜੀ, ਨਹੀਂ ਮੈਂ ਨਾ
ਹਾਂ, ਬੁਰਾ ਲੱਗ, ਕੋਈ ਆ ਜਾਵੇ ਤਾਂ ਕਿੰਨਾ ਬੁਰਾ ਲੱਗਦਾ। ਭੈਣ ਭਰਾ ਕੋਈ ਆ ਜਾਂਦਾ ਕੋਈ ਚੰਗਾ ਨੀ ਲੱਗਦਾ।
ਉਹ ਤਾਂ ਹੈ। ਹਾਂਜੀ, ਮੈਂ ਰਸੋਈ ਦਾ ਖਲਾਰਾ ਚੱਕ ਰਹੀ ਸੀਗੀ, ਮੈਂ ਕਿਹਾ ਚੱਲ ਚੱਕ ਕੇ ਫਿਰ ਮੈਂ
ਚੱਲ ਤੇ ਦੂਜੇ ਭੂਆ ਤੇਰੀ ਆਉਣ ਤੇ ਫਿਰ ਵੇਖਣ ਆਣ ਕੇ ਤੇ ਉਹ ਫਿਰ ਕੀ ਆਖ। ਪੁੱਤ ਖਲਾਰਾ ਚੁੱਕ, ਬੁਰਾ ਲੱਗਦਾ।
ਹਾਂਜੀ, ਕੋਈ ਨਾ ਮੈਂ
ਹਾਂ, ਬੜਾ ਬੁਰਾ, ਕੋਈ ਬਾਹਰੋਂ ਆ ਜੇ ਤੇ ਕੋਈ ਕੀ ਆਖੂਗਾ ਆਪਾਂ ਨੂੰ, ਹਨਾ?
ਨਹੀਂ ਨਹੀਂ, ਮੈਂ ਚੱਕਦੀ ਹਾਂਜੀ।
ਚੰਗਾ ਨੀ ਲੱਗਦਾ। ਵੇਖ ਕਿੰਨਾ ਖਲਾਰਾ ਪਿਆ ਕਿੰਨਾ। ਵਹੁਟੀ ਨਾ ਸਫਾਈ ਸਫੂਈ ਘੱਟ ਹੀ ਕਰਦੀ ਆ ਤੇ ਜਾਲਾ ਜੁਲਾ ਤੇ ਕਿਤੇ ਲੱਗਾ ਪਿਆ, ਕਿੰਨਾ ਖਲਾਰਾ ਪਿਆ।
ਨਹੀਂ, ਸਫਾਈ ਤਾਂ ਕਰ ਲੈਂਦੀ ਭੂਆ, ਕਿਸੇ ਵੇਲੇ ਚੱਲ ਨਹੀਂ ਵੀ ਧਿਆਨ ਰਹਿੰਦਾ, ਸਫਾਈ ਤਾਂ ਕਰਦੀ ਓਦਾਂ।
ਤੇ ਬੁਰਾ ਲੱਗਦਾ, ਬਕਾ ਆ ਚੰਗਾ ਲੱਗਦਾ ਤੇ ਉੱਤੇ ਵੀ ਕਿੰਨਾ ਜਾਲਾ ਲੱਗਾ ਪਿਆ, ਕਿੰਨਾ ਬੁਰਾ ਲੱਗਦਾ ਤੇ।
ਹਾਂ, ਨਹੀਂ, ਕਿਸੇ ਵੇਲੇ ਕਰ ਜਾਂਦੀ ਓਦਾਂ, ਸਫਾਈ ਸਫੂਈ ਪੂਰੀ ਕਰਦੀ ਆ, ਏਦਾਂ ਦੀ ਗੱਲ ਨਹੀਂ ਹੈਗੀ।
ਘੱਟ ਹੀ ਕਰਦੀ ਲੱਗਦੀ ਮੈਨੂੰ ਤੇ।
ਹਾਂ, ਨਹੀਂ।
ਇੰਨਾ ਨਹੀਂ ਕਰਦੀ, ਸਫਾਈ ਸਫੂਈ ਨਹੀਂ ਕਰਦੀ।
ਹਾਂ, ਨਹੀਂ, ਹੋਰ ਤੁਸੀਂ ਦੱਸੋ, ਪਿੰਡ ਦੇ ਠੀਕ ਠਾਕ ਸਾਰੇ?
ਹੋਰ ਤੇ ਪਿੰਡ ਸਭ ਠੀਕ ਠਾਕ ਵਧੀਆ।
ਭੂਆ ਨਾਲ ਆਉਂਦਾ ਫੋਨ?
ਹਾਂ, ਭੂਆ ਦਾ ਫੋਨ ਆਉਂਦਾ ਵਾ, ਦੋਵਾਂ ਦਾ ਆਉਂਦਾ ਰਹਿੰਦਾ।
ਤੇ ਕਿੰਦਰ ਆਪਣੀ ਦਾ?
ਕਿੰਦਰ ਠੀਕ ਠਾਕ ਵਧੀਆ, ਉਹ ਵੋਟਾਂ ਵਾਟਾਂ ਪਾ ਕੇ ਆਈ ਅੱਜ।
ਅੱਛਾ।
ਠੀਕ ਠਾਕ ਵਧੀਆ।
ਚੱਲ ਵਧੀਆ।
ਨਾ ਨਿਆਣੇ ਵੀ ਠੀਕ, ਸਭ ਠੀਕ ਠਾਕ ਵਧੀਆ।
ਸਿੰਧੂ ਦਾ ਆਉਂਦਾ ਫੋਨ?
ਹਾਂ, ਸਿੰਧੂ ਦਾ ਆਉਂਦਾ ਰਹਿੰਦਾ ਬਾਹਰੋਂ।
ਅੱਛਾ।
ਤੇ ਵਧੀਆ ਹੁੰਦਾ ਹੋਰ।
ਚੱਲ ਵਧੀਆ ਹੈ ਸਗੋਂ, ਬਾਹਰ ਗਿਆ ਜ਼ਿੰਦਗੀ ਬਣ ਗਈ ਉਹਨਾਂ ਦੀ ਵੀ।
ਹਾਂ, ਜ਼ਿੰਦਗੀ ਬਣ ਜਾਂਦੀ ਹੈ।
ਇੱਥੇ ਵੀ ਕੀ ਕਰਨਾ
ਹੋਰ ਕੁਛ ਨਹੀਂ, ਇੱਥੇ ਵੀ ਕੁਛ ਨਹੀਂ, ਉਹਨਾਂ ਵੀ ਜਾਣਾ ਬਾਹਰ।
ਚਲੋ ਵਧੀਆ ਸਗੋਂ।
ਉਹਨਾਂ ਵੀ ਚਲੇ ਜਾਣਾ ਤਿੰਨਾਂ ਜਾਣਿਆਂ ਨੇ।
ਅੱਛਾ।
ਤੇ ਮੈਂ ਕਿਹਾ ਤੁਸੀਂ ਚੱਲ, ਤੁਸੀਂ ਚਲੇ ਜਾਓ। ਤੇ ਆਂਹਦੀ, ਮੰਮੀ ਤੈਨੂੰ ਵੀ ਮੈਂ ਲੈ ਜਾਵਾਂਗੀ।
ਅੱਛਾ।
ਤੇ ਮੈਂ ਕਿਹਾ ਚੱਲ ਮੈਨੂੰ ਲੈ ਜਾਈਂ, ਮੈਂ ਕਿਹਾ ਮੈਂ ਵੀ ਚੱਲ ਚਲੀ ਜਾਊਂਗੀ।
ਚੱਲ ਵਧੀਆ, ਵਧੀਆ ਸਗੋਂ।
ਫਿਰ ਤੁਰਾਂਗੇ ਚੱਲ।
ਹਾਂ, ਵਧੀਆ।
ਤੇ ਮੈਂ ਕਿਹਾ ਚੱਲ ਫਿਰ ਤੁਰਾਂਗੇ। ਤੇ ਭੈਣ ਗੇਜੋ ਵੀ ਆਖਣ ਡਈ ਸੀ, ਭੈਣਾਂ ਮੇਰੀਆਂ ਆਂਦੀਆਂ ਸੀ, ਚੱਲ ਸਾਨੂੰ ਲੈ ਜਾਈਂ।
ਅੱਛਾ।
ਤੇ ਅਸੀਂ ਚੱਲ ਤੁਹਾਨੂੰ ਲੈ ਜਾਵਾਂਗੇ।
ਅੱਛਾ।
ਉਹ ਵੀ ਤਾਂ ਗੱਲਾਂ ਕਰਦੀਆਂ ਰਹਿੰਦੀਆਂ ਨੇ।
ਚਲੋ ਵਧੀਆ, ਵਧੀਆ।
ਆਹੋ, ਤੇ ਮੈਂ ਕਿਹਾ ਚੱਲ ਜਾ ਆਵਾਂਗੇ ਚੱਲ।
ਵਧੀਆ, ਵਧੀਆ, ਚਲੋ।
ਤੇ ਉਹਨਾਂ ਮੁੰਡੇ ਨੇ ਜਾਣਾ, ਫਿਰ ਉਹ ਵੀ ਅਜੇ ਨਹੀਂ ਗਿਆ।
ਅੱਛਾ।
ਤੇ ਉਹ ਵੀ ਤਾਂ ਵੀ ਮੁੰਡਾ ਦੂਜਾ ਬਿਮਾਰ ਇਸ ਕਰਕੇ ਗਿਆ ਨਹੀਂ।
ਅੱਛਾ।
ਤੇ ਉੱਥੇ ਹੀ ਆ।
ਠੀਕ।
ਤੇ ਮੈਂ ਕਿਹਾ ਚੱਲ।
ਮੰਮੀ, ਮੈਂ ਟਿਊਸ਼ਨ ਚੱਲੀ ਆ।
ਅੱਛਾ।
ਸਤਿ ਸ਼੍ਰੀ ਅਕਾਲ ਭੂਆ।
ਅੱਛਾ ਬੇਟਾ।
ਹੋਰ ਕਿਵੇਂ ਹੋ?
ਠੀਕ ਹੈ ਪੁੱਤ, ਵਧੀਆ।
ਘਰ ਕਿਵੇਂ?
ਹਾਂ, ਠੀਕ ਠਾਕ, ਵਧੀਆ ਪੁੱਤ। ਕੰਮ ਕਰ ਲਿਆ ਕਰ ਥੋੜਾ ਬਹੁਤ, ਪੜ੍ਹਨਾ ਪੜ੍ਹ।
ਕਰਦੀ ਆ, ਮੈਂ ਪੜ੍ਹਦੀ ਵੀ ਆ।
ਭਾਬੀ ਦੇ ਆਪਣਾ ਕੰਮ ਕੁਮ ਥੋੜਾ ਬਹੁਤ ਕਰਾ ਲਿਆ ਕਰ।
ਕੰਮ ਤਾਂ ਕਰਾਉਂਦੀ ਆ ਭੂਆ ਜੀ।
ਭਾਬੀ ਦੇ ਨਾਲ ਨਾ, ਭਾਬੀ ਨਾਲ ਕੰਮ ਕੁਮ ਕਰਾਇਆ ਕਰ ਥੋੜਾ ਬਹੁਤ।
ਪੜ੍ਹਦੀ ਆ ਨਾ ਜੇ, ਮੈਂ ਕਿਹਾ ਪੜ੍ਹ ਲੂਗੀ, ਚਾਰ ਜਮਾਤਾਂ ਪੜ੍ਹ ਲੂਗੀ ਤਾਂ ਕੰਮ ਆਉਣਗੀਆਂ।
ਹਾਂ, ਨਹੀਂ, ਇਹ ਤਾਂ ਗੱਲ ਹੈ ਹੀ ਆ।
ਹਾਂ।
ਪੜ੍ਹ ਪੁੜ੍ਹ ਲਊ, ਚੱਲ ਥੋੜਾ ਬਹੁਤਾ ਕੰਮ ਕਰਾ ਲਿਆ ਕਰ ਚੱਲ।
ਜਾਵਾਂ ਮੰਮੀ ਮੈਂ ਟਿਊਸ਼ਨ, ਟਾਈਮ ਹੋਣ ਡਿਆ।
ਹਾਂ, ਜਾ ਟਾਈਮ ਨਾਲ ਆ ਜੀਂ ਫਿਰ, ਚੰਗਾ।
ਚੰਗਾ।
ਉਹ ਫਿਰ ਅਜੇ ਨਿਆਣੀ ਪੜ੍ਹਨ ਦੀ ਉਮਰ ਤਾਂ ਹੈਗੀ ਭੂਆ ਜੀ।
ਹਾਂ, ਸਹੀ ਗੱਲ ਆ।
ਅਜੇ ਕੰਮ ਵੀ ਉਹਦੇ ਕੋਲ ਕੀ ਕਰਾਉਣਾ, ਸਹੁਰੇ ਘਰ ਕੰਮ ਹੀ ਕਰਨਾ ਮੁੜ ਕੇ ਨਿਆਣੇ ਨੇ।
ਇਹ ਤਾਂ ਗੱਲ ਹੈ ਹੀ, ਨਿਆਣੀ।
ਹਾਂ, ਇਹ ਕਰਕੇ ਆਖਿਆ ਚੱਲ ਕੋਈ ਨਹੀਂ, ਪੜ੍ਹਦੀ ਹੈ ਤੇ ਪੜ੍ਹ ਲੈ ਤੇ ਚਾਰ ਜਮਾਤਾਂ।
ਹਾਂ, ਉਹ ਤਾਂ ਗੱਲ ਹੈ।
ਹਾਂ, ਵਹੁਟੀ ਕੰਮ ਕਰਨ ਨੂੰ ਹੈਗੀ ਆ, ਇਹ ਹਲੇ ਪੜ੍ਹ ਲੂਗੀ, ਚੱਲ ਕੋਈ ਨੌਕਰੀ ਲੱਗ ਜੂਗੀ।
ਆਹ, ਨਹੀਂ, ਇਹ ਤਾਂ ਗੱਲ ਹੈ ਹੀ, ਇਹਨੇ ਪੜ੍ਹ ਪੁੜ੍ਹ ਲਊ।
ਸਹੁਰੇ ਘਰ ਕੰਮ ਹੀ ਕਰਨਾ ਹੈ ਸਾਰੀ ਉਮਰ।
ਆ ਗਈ ਮੰਮੀ ਜੀ। ਚਾਹ ਲੈ ਕੇ ਜਾਵਾਂ ਫਟਾਫਟ। ਹੈਲੋ, ਮੈਂ ਚਾਹ। ਧਿਆਨ ਨਾਲ ਭੂਆ, ਗਰਮ ਹੈ। ਭੂਆ, ਰੁਕੋਗੇ ਅੱਜ?
ਨਹੀਂ ਪੁੱਤ, ਮੈਂ ਚਲੀ ਜਾਣਾ ਅੱਜ, ਨਹੀਂ ਰਹਿਣਾ ਨਹੀਂ।
ਰੁਕ ਜਾਂਦੇ।
ਨਹੀਂ, ਬਸ ਮੈਂ ਜਾਣਾ।
ਕੋਈ ਗੱਲ ਨਹੀਂ, ਰੁਕ ਜਾਂਦੇ, ਕਿੰਨੇ ਦਿਨਾਂ ਬਾਅਦ ਤਾਂ ਆਏ ਹੋ।
ਨਹੀਂ, ਬਸ ਘੰਟਾ ਕੁ ਮੈਂ ਰਹਿਣਾ ਸੀ, ਹੁਣ ਚੱਲੀ ਬਸ।
ਰਵੋ ਅੱਜ ਤੁਸੀਂ।
ਨਹੀਂ, ਬਸ ਮੈਂ ਜਾ ਨਹੀਂ, ਨਹੀਂ, ਮੈਂ ਜਾ ਰਹੀ ਹਾਂ, ਬਸ ਚੱਲੀ ਹਾਂ।
ਕੱਲ ਨੂੰ ਚੱਲ ਜਿਓ। ਅੱਛਾ।
ਹਾਂ, ਸਰਦਾ ਨਹੀਂ ਘਰ ਨਾ, ਫਿਰ ਮੈਂ ਚੱਲੀ।
ਠੀਕ ਆ।
ਹਾਂ।
ਚਲੋ ਕੋਈ ਗੱਲ ਨਹੀਂ, ਏਦਾਂ ਹੀ ਆ ਘਰਾਂ ਦੇ ਵਿੱਚ।
ਹਾਂ, ਉਹ ਤਾਂ ਘਰਾਂ 'ਚ ਫਿਰ ਆਇਆ ਨੀ।
ਹਾਂ।
ਹੋਰ।
ਆ ਲੈ ਪੁੱਤ ਕੱਪ।
ਮੰਮਾ, ਭੂਆ ਚਲ ਗਏ?
ਹਾਂ, ਭੂਆ ਚਲ ਗਏ, ਕਹਿੰਦੇ ਸਰਦਾ ਨਹੀਂ ਘਰ। ਤੇ ਉਹਨਾਂ ਨੂੰ ਕਿਹਾ ਸੀ ਵੀ ਰਹਿ ਲਓ ਅੱਜ।
ਰਹਿ ਪੈਂਦੇ। ਹਾਂ।
ਤੇ ਕਹਿੰਦੇ ਨਹੀਂ, ਰਹਿਣਾ ਨਹੀਂਗਾ।
ਆ ਖਲਾਰਾ ਕਿੰਨੇ ਪਾਇਆ?
ਖਲਾਰਾ ਤੇ ਪਿਆ, ਭਾਬੀ ਤੇਰੀ ਡਈ ਕੰਮ ਕਰਨ, ਫਿਰ ਕਹਿੰਦੀ ਲਾਉਣੀ ਝਾੜੂ।
ਕਦੋਂ? ਅੱਧਾ ਦਿਨ ਲੰਘ ਚੱਲਿਆ।
ਚੱਲ ਕੋਈ ਨਹੀਂ, ਕਰ ਲੂੰਗੀ। ਮੈਂ ਕਿਹਾ ਪਾਣੀ ਲਿਆ ਰਵਨੀਤ ਲਈ।
ਕਿਆ ਕਰੋ ਨਾ ਤੁਸੀਂ।
ਰਵਨੀਤ ਆ ਜਲਦੀ ਆ ਗਈ?
ਹਾਂ, ਅੱਜ ਸਰ ਨਹੀਂ ਆਇਆ ਸੀ ਮੈਥ ਦਾ।
ਅੱਛਾ, ਪਰ ਵਧੀਆ ਰਹੀ ਪੜ੍ਹਾਈ?
ਹਾਂ। ਆ ਖਲਾਰਾ ਕਾਹਤੋਂ ਇੰਨਾ ਪਾਇਆ ਹੋਇਆ?
ਉਹ ਅੱਜ ਰਸੋਈ ਦਾ ਕੰਮ ਹੀ ਨਹੀਂ ਮੁੱਕਦਾ ਪਿਆ ਹੈਗਾ, ਰਸੋਈ ਦਾ ਮੁੱਕੂਗਾ ਫੇਰ ਇਹ ਖਲਾਰਾ ਚੱਕਾਂਗੀ ਮੈਂ।
ਤੇ ਕਰ ਲੈਣਾ ਸੀ, ਬਾਹਰ ਕੋਈ ਆ ਜਾਂਦਾ ਹੈ।
ਉਹ ਤਾਂ ਭੂਆ ਵੀ ਕਹਿ ਕੇ ਗਏ ਨੇ, ਕੋਈ ਨਾ ਤੂੰ ਆ ਹੀ ਗਈ ਹੈ, ਮੇਰੇ ਨਾਲ ਕਰਵਾ ਦੀ ਮਦਦ।
ਮੈਂ ਹੁਣ ਤੇ ਥੱਕ ਕੇ ਆਈ ਆ।
ਨਹੀਂ, ਇਹ ਤਾਂ ਪੜ੍ਹ ਕੇ ਆਈ ਪੁੱਤ, ਇਹਨੇ ਕਿੱਥੇ ਕੰਮ ਕਰਾਉਣਾ ਹੁਣ?
ਤੇ ਮੰਮੀ ਰੁੱਕ ਕੇ ਕਰਵਾ ਦੂਗੀ, ਥੋੜਾ ਰੈਸਟ ਕਰ ਲੈ, ਕੋਈ ਗੱਲ ਨਹੀਂ, ਬਾਅਦ ਚ ਕਰਵਾ ਦੇ।
ਮੈਂ ਪੜ੍ਹਨਾ ਨਹੀਂ? ਮੇਰੇ ਪੇਪਰ ਚੱਲਦੇ ਪਏ ਆ।
ਮੰਮੀ ਤੁਹਾਡੇ ਸਾਹਮਣੇ ਕੰਮ ਕਿੰਨਾ ਪਿਆ ਹੋਇਆ ਵਾ, ਇਕੱਲੀ ਕਿੱਥੇ ਹੋਣਾ ਮੇਰੇ ਕੋਲ।
ਤੈਨੂੰ ਪਤਾ ਉਹਨੇ ਪੜ੍ਹਨਾ ਆ, ਉਹਦਾ ਸਿਰ ਵੀ ਦੁਖਣ ਡਿਆ ਆ, ਉਹਨੇ ਘੜੀ ਰੈਸਟ ਕਰਨੀ, ਫਿਰ ਉਹਨੇ ਪੜ੍ਹਨਾ ਆ। ਤੂੰ ਕੰਮ ਕਰ ਲਾ।
ਚਲੋ ਕੋਈ ਨਾ, ਫਿਰ ਹੌਲੀ ਹੌਲੀ ਹੋਊਗਾ, ਮੇਰੇ ਤੋਂ ਇੰਨਾ ਜਲਦੀ ਨਹੀਂ ਹੋਣਾ ਕੰਮ ਫਿਰ।
ਸਾਰਾ ਦਿਨ ਤੇ ਲੰਘ ਗਿਆ।
ਕੋਈ ਨੀ, ਕਰ ਜਾ ਕੇ ਤੂੰ ਕੰਮ, ਕੋਈ ਨੀ।
ਚਲੋ ਠੀਕ ਹੈ।
ਹਾਂ ਹਾਂ, ਸੋਨਾ ਘੜੀ ਤੂੰ।
ਮੰਮੀ, ਮੈਂ ਸੋ ਜਾ ਜਾ ਕੇ? ਭਾਬੀ, ਇਹ ਗਲਾਸ ਚੱਕ ਲਿਓ।
ਆਹ ਗਲਾਸ ਲੈ ਜਾ ਤੇ ਤੂੰ ਘੜੀ ਰੈਸਟ ਕਰ ਲੈ ਹੁਣ ਜਾ ਕੇ। ਪੜ੍ਹਾਈ ਵੱਲ ਧਿਆਨ ਦੇ ਤੂੰ ਆਪਣਾ। ਸਹੀ ਤਰ੍ਹਾਂ ਝਾੜੂ ਮਾਰ ਲਾ, ਮੈਂ ਕਿਹਾ ਅੰਦਰ ਕੂੜਾ ਪਿਆ ਸਾਰਾ ਹੀ ਅਜੇ।
ਮੰਮੀ ਸਹੀ ਤਰ੍ਹਾਂ ਤਾਂ ਮਾਰਦੀ ਆ।
ਆਵੇ ਸੋਫਿਆਂ ਦੇ ਥੱਲੇ ਕਿੰਨਾ ਖਲਾਰਾ ਪਿਆ ਆ।
ਮੰਮੀ ਮੇਰੀ ਗੱਲ ਸੁਣੋ, ਤੁਸੀਂ ਉਹਨੂੰ ਵੀ ਕਿਹਾ ਕਰੋ ਨਾ ਕੁਝ ਕਰਨ ਵਾਸਤੇ ਕੰਮ, ਉਹ ਵੀ ਨਾਲ ਕੰਮ ਕਰਵਾਇਆ ਕਰੇ।
ਉਹ ਕਰ ਲੂਗੀ, ਸਾਰਾ ਘਰ ਕੰਮ ਹੀ ਕਰਨਾ ਉਹਨੇ।
ਤੇ ਹੁਣ ਕਰੂਗੀ ਤਾਂ ਹੀ ਸਿੱਖੂਗੀ, ਮੁੜ ਕੇ ਉਹ ਕਿੱਥੇ ਆਉਣਾ ਵਾ ਕੰਮ, ਨਾਲੇ ਮੈਨੂੰ ਵੀ ਮਦਦ ਮਿਲ ਜਾਇਆ ਕਰੂਗੀ।
ਕੋਈ ਨੀ, ਕਰ ਲੂਗੀ ਉਹ ਕੰਮ, ਆਪ ਤੇ ਤੂੰ ਪੜ੍ਹੀ ਨੀ, ਤੇ ਉਹਨੂੰ ਵੀ ਨੀ ਪੜ੍ਹਨ ਦੇਣਾ ਦੱਸ।
ਮੈਂ ਉਹਨੂੰ ਪੜ੍ਹਨ ਤੋਂ ਥੋੜੀ ਰੋਕ ਰਹੀ ਹਾਂ, ਕਿੱਦਾਂ ਦੀ ਗੱਲਾਂ ਕਰ ਰਹੇ ਹੋ ਤੁਸੀਂ?
ਤੇ ਜੋ ਕੰਮ ਕਰੂਗੀ ਘਰ ਤੇ ਫਿਰ ਪੜੂਗੀ ਕਿਹੜੇ ਵੇਲੇ ਉਹ?
ਮੈਂ ਤਾਂ ਬਸ ਇਹੀ ਕਿਹਾ ਥੋੜਾ ਬਹੁਤ ਨਾਲ ਕਰਵਾ ਲਿਆ ਕਰੇ।
ਤੂੰ ਆਪਣਾ ਕੰਮ ਕਰ, ਉਹ ਕਰ ਲੂਗੀ ਜਦੋਂ ਕਰਨਾ ਹੋਊਗਾ। ਕੰਮ ਕਰ ਲਾ, ਕੰਮ ਕਰ ਲਾ, ਕੰਮ ਨੂੰ ਹੀ ਬਸ ਲੱਗੀ ਰਹਿੰਦੀ ਆ ਕਿ ਕੰਮ ਕਰ ਲਾ। ਇਹ ਨੀ ਆ ਵੀ ਕੁੜੀ ਪੜ੍ਹ ਲੂਗੀ, ਚਾਰ ਜਮਾਤਾਂ ਉਹਦੇ ਕੰਮ ਆਉਣਗੀਆਂ। ਸਾਰੀ ਉਮਰ ਮੁੜ ਕੇ ਕੰਮ ਹੀ ਕਰਨਾ ਹੈ। ਜਦੋਂ ਵੇਖੋ ਕੰਮ ਦੇ ਮਗਰ ਪਈ ਰਹਿੰਦੀ ਆ ਤੂੰ। ਝਾੜੂ ਲਾ। ਰਵਨੀਤ ਨੂੰ ਉੱਠ ਕੇ ਵੇਖਾਂ, ਸਿਰ ਦਰਦ ਆਖਣ ਡਈ ਹੁੰਦਾ ਆ। ਵੇਖਾਂ ਕੁੜੀ ਨੂੰ ਕੀ ਕਰਦੀ ਆ। ਸਿਰ ਠੀਕ ਹੋਇਆ ਕਿ ਨਹੀਂ ਹੋਇਆ? ਰਵਨੀਤ, ਰਵਨੀਤ,
ਹਾਂਜੀ।
ਉੱਠ ਪੁੱਤ, ਠੀਕ ਹੋਇਆ ਸਿਰ ਕਿ ਨਹੀਂ ਕੁਛ?
ਹਾਂ, ਅੱਗੇ ਨਾਲੋਂ ਠੀਕ ਆ ਹੁਣ।
ਚਾਹ ਬਣਾ ਕੇ ਲਿਆਵਾਂ ਕਿ ਦੁੱਧ ਲਿਆਵਾਂ ਘੁੱਟ?
ਦੁੱਧ ਲਿਆ ਦੋ।
ਚਾਹ ਮੈਂ ਲੈ ਕੇ ਆਉਣੀ ਆ।
ਠੀਕ ਆ।
ਹੂੰ।
ਓਹੋ, ਇੰਨੀ ਗਰਮੀ ਅੱਜ ਤਾਂ। ਓਹੋ, ਮੰਮੀ ਵੀ ਨਾ ਰਵਨੀਤ ਨੂੰ ਨਹੀਂ ਕਹਿੰਦੇ ਕੋਈ ਕੰਮ ਕਰਨ ਨੂੰ, ਬੰਦਾ ਨਾਲ ਕੰਮ ਤਾਂ ਕਰਵਾ ਹੀ ਸਕਦਾ ਹੈ। ਮੈਂ ਕਿਹੜਾ ਉਹਨੂੰ ਪੜਨ ਤੋਂ ਰੋਕਿਆ ਵਾ, ਉਹ ਤਾਂ ਆਰਾਮ ਨਾਲ ਪਈ ਹੋਈ ਏਸੀ ਮੂਹਰੇ। ਮੈਂ ਵੀ ਜਾਂਦੀ ਆ ਕੰਮ ਕਰਕੇ, ਮੈਂ ਵੀ ਰੈਸਟ ਕਰਦਾ 10 ਮਿੰਟ।
ਪੋਚਾ ਤਾਂ ਲੱਗ ਗਿਆ, ਮੈਂ ਵੀ ਹੁਣ ਜਾਨੀ ਏਸੀ ਵਾਲੇ ਕਮਰੇ 'ਚ। ਅੱਜ ਤਾਂ ਬੁਰਾ ਹਾਲ ਹੋਇਆ ਪਿਆ ਗਰਮੀ ਨਾਲ। ਰਵਨੀਤ, ਹੁਣ ਠੀਕ ਹੈ ਤੇਰਾ ਸਿਰ?
ਹਾਂਜੀ ਭਾਬੀ, ਅੱਗੇ ਨਾਲੋਂ ਠੀਕ ਆ।
ਚਲ, ਦਵਾਈ ਲੈ ਲਈ ਸੀਗੀ?
ਹਾਂਜੀ, ਤਾਂ ਹੀ ਸੁੱਤੀ ਸੀ।
ਚਲ ਠੀਕ ਹੈ, ਫਿਰ ਤਾਂ ਸਹੀ ਆ।
ਹੋ ਗਿਆ ਤੁਹਾਡਾ ਕੰਮ?
ਹਾਂ, ਹੋ ਗਿਆ। ਮੈਂ ਕਿਹਾ ਇੰਨੀ ਗਰਮੀ ਲੱਗ ਰਹੀ, ਥੋੜਾ ਸਾਹ ਲੈ ਲਵਾਂ ਮੈਂ ਵੀ। ਏਸੀ ਘੱਟ ਕੀਤਾ ਆ?
ਹਾਂ।
ਏਸੀ ਤਾਂ ਠੀਕ ਹੈ, ਉਹ ਬਾਹਰੋਂ ਆਈ ਨਾ, ਉਹਦੇ ਕਰਕੇ ਲੱਗ ਰਿਹਾ ਹੋਣਾ ਮੈਨੂੰ ਵੀ।
ਮੰਮੀ ਚਾਹ ਨਹੀਂ ਲੈ ਕੇ ਆਈ?
ਮੰਮੀ ਕਿਚਨ 'ਚ ਸੀਗੇ, ਹਾਂ, ਆਂਦੇ ਹੋਣੇ ਆ।
ਵੇਖਿਓ ਜਾ ਕੇ।
ਮੈਂ ਵੇਖਦੀ ਆ। ਮੈਂ ਹੁਣੀ ਤਾਂ ਆਈ ਸੀ ਅੰਦਰ, ਮੈਨੂੰ ਫੇਰ ਬਾਹਰ ਭੇਜਤਾ ਵਾ। ਮੰਮੀ, ਮੇਰੇ ਲਈ ਨੀ ਲੈ ਕੇ ਆਏ ਚਾਹ?
ਨਹੀਂ, ਰਵਨੀਤ ਲਈ ਦੁੱਧ ਗਰਮ ਕੀਤਾ, ਤੂੰ ਚਾਹ ਬਣਾ ਲੈ ਆਪਣੇ ਲਈ।
ਮੈਂ ਵੀ ਪੀ ਲੈਣੀ ਦੁੱਧ।
ਚਾਹ ਬਣਾ ਲੈ। ਰਵਨੀਤ।
ਹਾਂਜੀ।
ਆ ਲੈ ਦੁੱਧ ਪੀ ਲਾ। ਬਹਿ ਕੇ ਪੀਦਾ ਹੁੰਦਾ ਨਾਲੇ। ਹੁਣ ਕਿਵੇਂ, ਠੀਕ ਆ?
ਬਸ।
ਪੀ ਲਾ ਹੋਰ ਥੋੜਾ ਜਿਹਾ।
ਨਹੀਂ, ਬਸ ਮੈਂ।
ਥੋੜਾ ਜਿਹਾ ਹੋਰ ਪੀ, ਸਿਰ ਠੀਕ ਹੋ ਜਾਊਗਾ ਛੇਤੀ।
ਠੀਕ ਹੈ, ਜਾਓ, ਮੈਂ ਪੀ ਲੂੰਗੀ।
ਚਾ ਪੀ ਲਾ ਫਿਰ ਤੇ ਆ ਜੀਂ ਬਾਹਰ। ਰਵਨੀਤ ਅੰਦਰੋਂ ਨਹੀਂ ਆਈ, ਕੱਪੜੇ ਵੀ ਇਹਦੇ ਲਿਆਉਣ ਵਾਲੇ ਆ, ਪ੍ਰੋਗਰਾਮ ਵੀ ਅੱਗੇ ਆਏ ਨੇ, ਜਾਣਾ ਆਪਾਂ। ਤੇ ਇਹ ਅੰਦਰੋਂ ਨਹੀਂ ਆਈ, ਮੈਂ ਕਿਹਾ ਚੱਲ ਕੱਪੜੇ ਲਿਆ ਦਿੰਨੀ ਇਹਨੂੰ। ਰਵਨੀਤ।
ਹਾਂਜੀ।
ਆ ਜਾ, ਬਾਜ਼ਾਰ ਜਾਣਾ ਆਪਾਂ।
ਕੀ ਕਰਨਾ?
ਮੈਂ ਕਹਿੰਦੀ ਕੱਪੜੇ ਤੇਰੇ ਲੈ ਆਈਏ ਚੱਲ ਕੇ।
ਠੀਕ ਹੈ।
ਹੈਂ, ਫਿਰ ਪ੍ਰੋਗਰਾਮ ਆਇਆ ਤੇਰੀ ਭੂਆ ਦੇ, ਉੱਥੇ ਵੀ ਜਾਣਾ ਆਪਾਂ।
ਹਾਂ।
ਹੈਂ?
ਮੰਮੀ, ਬਾਜ਼ਾਰ ਚੱਲੇ ਹੋ?
ਹਾਂ, ਜਾਣਾ ਬਾਜ਼ਾਰ ਅਸੀਂ।
ਮੈਂ ਵੀ ਚੱਲਾਂ ਨਾਲ?
ਤੂੰ ਕੀ ਕਰਨਾ ਜਾ ਕੇ?
ਮੈਂ ਵੀ ਸੂਟ ਲੈ ਲਾਂਗੀ ਆਪਣੇ ਲਈ।
ਉਹ ਨਹੀਂ, ਉਹ ਤੇ ਫਿਰ ਕਾਲਜ ਜਾਂਦੀ, ਉਹਨੂੰ ਲਿਆ ਕੇ ਦੇਣੇ ਪੈਣੇ ਆ ਨਾ। ਤੇਰੇ ਤੇ ਸੂਟ ਹੈਗੇ ਬਥੇਰੇ ਪਏ।
ਮੈਂ ਗਰਮੀਆਂ ਦੇ ਲਿਆ ਕੇ ਦੇ ਦਿਓ ਮੈਨੂੰ ਵੀ, ਮੈਂ ਵੀ ਚੱਕ ਕੇ ਨਾਲ ਲੈ ਆਨੀ ਆ।
ਉਹ ਤਾਂ ਕੋਈ ਨਹੀਂ, ਮੈਂ ਤੈਨੂੰ ਲਿਆ ਦੂੰਗੀ, ਕੋਈ ਨਹੀਂ। ਇਹਨੇ ਆਪਣੀ ਪਸੰਦ ਦੇ ਲੈਣੇ, ਤੈਨੂੰ ਤਾਂ ਮੈਂ ਲਿਆ ਦੂੰਗੀ ਆਪ ਹੀ।
ਤੇ ਫਿਰ ਮੈਂ ਨਾਲ ਚੱਲ ਜਾਂਦੀ, ਕੋਈ ਨਹੀਂ।
ਨਹੀਂ, ਤੂੰ ਘਰੇ ਰਹਿ, ਕੰਮ ਕੁਮ ਕਰ, ਇਹਨੂੰ ਕੁੜੀ ਨੂੰ ਮੈਂ ਲੈ ਜਾਨੀ ਆ ਤੇ ਇਹਨੇ ਲੈ ਆਉਣੇ, ਆਪੇ ਪਸੰਦ ਕਰਕੇ ਲਿਆਊਗੀ। ਚੱਲ ਪੁੱਤ, ਚੱਲੀਏ।
ਮੰਮੀ ਜਿੱਥੇ ਵੀ ਜਾਂਦੇ ਨੇ, ਉਹਨੂੰ ਰਵਨੀਤ ਨੂੰ ਨਾਲ ਲੈ ਜਾਂਦੇ ਨੇ, ਮੈਨੂੰ ਕਦੀ ਨਹੀਂ ਲੈ ਕੇ ਜਾਂਦੇ। ਮੰਮੀ ਇੰਨਾ ਫਰਕ ਕਰਨ ਲੱਗ ਗਏ ਨੇ ਮੇਰੇ ਨਾਲ। ਮੈਂ ਨਾ ਅੱਜ ਇਹਨਾਂ ਨਾਲ ਗੱਲ ਕਰਨੀ, ਇਹਨਾਂ ਦਾ ਫੋਨ ਆਊਗਾ ਨਾ, ਮੈਂ ਦੱਸ ਦੇਣਾ ਇਹਨਾਂ ਨੂੰ, ਮੰਮੀ ਅੱਜ ਬਹੁਤ ਫਰਕ ਕਰਨ ਲੱਗ ਗਏ ਆ।
ਮੰਮੀ, ਅੱਜ ਕਿੰਨਾ ਮਜ਼ਾ ਆਇਆ ਨਾ।
ਹਾਂ, ਬੜਾ ਮਜ਼ਾ ਆਇਆ ਅੱਜ ਬਾਜ਼ਾਰ।
ਖਾ ਕੇ ਵੀ ਕਿੰਨਾ ਮਜ਼ਾ ਆਇਆ।
ਹੌਲੀ ਬੋਲ, ਭਾਬੀ ਤੇਰੀ ਸੁਣ ਲੂਗੀ ਉਹ। ਫੇਰ ਉਹ ਆਣੇ ਕਹਿਣਾ ਵਾ ਵੀ ਆਪ ਬਾਜ਼ਾਰ ਜਾਂਦੀਆਂ ਤੇ ਖਾ ਪੀ ਕੇ ਆਉਂਦੀਆਂ। ਗਰਮੀ ਕਿੰਨੀ ਲੱਗਣ ਡਈ। ਮੈਂ ਕਹਾ ਪਾਣੀ ਲੈ ਕੇ ਆਈ। ਹੁਣ ਗੱਲ ਨਾ ਕਰੀਂ ਕੋਈ ਘਰ ਆਣ ਕੇ, ਉਹਦਾ ਸੂਟ ਵੀ ਨਹੀਂ ਲਿਆਂਦਾ, ਚੇਤਾ ਭੁੱਲ ਗਿਆ ਉਹਦਾ।
ਨਹੀਂ ਕਰਦੀ।
ਹਾਂ।
ਹੈਲੋ, ਪਾਣੀ ਮੰਮੀ। ਨਹੀਂ ਆਂਦੇ।
ਪਾਣੀ ਵੀ ਤਾਜ਼ਾ ਹੀ ਲਿਆਂਦਾ ਆ, ਬਰਫ਼ ਹੈ ਨਹੀਂ ਕੀ ਆਪਣੇ?
ਉਹ ਲਾਈਟ ਗਈ ਹੋਈ ਸੀਗੀ ਤੇ ਫਰਿੱਜੋਂ ਪਾਣੀ ਗਰਮ ਹੋ ਗਿਆ ਹੋਣਾ। ਲਿਆਂਦੇ ਸੂਟ?
ਸੂਟ ਤੇ ਤੇਰਾ ਮਿਲਿਆ ਹੀ ਨਹੀਂ ਆ। ਇਹਨੇ ਲਿਆਂਦੀਆਂ ਆਪਣੀਆਂ ਪੈਂਟਾਂ ਸ਼ਰਟਾਂ ਜੀਆਂ ਤੇ ਤੇਰਾ ਸੂਟ ਤੇ ਮਿਲਿਆ ਹੀ ਨਹੀਂ।
ਕਿਉਂ, ਮਿਲਿਆ ਕਿਉਂ ਨਹੀਂ?
ਮਿਲਿਆ ਨਹੀਂ ਕੋਈ ਚੱਜ ਦਾ, ਪਸੰਦ ਜਿਹਾ ਨਹੀਂ ਆਇਆ। ਇਹ ਕਹਿੰਦੀ ਭਾਬੀ ਦੇ ਪਸੰਦ ਨਹੀਂ ਆਉਣਾ, ਫਿਰ ਲਿਆ ਨਹੀਂ ਇਹਨੇ।
ਚਲੋ
ਉਹ ਰੰਗ ਤੁਹਾਡੇ ਕੋਲ ਸੀਗੇ ਜਿਹੜੇ ਸੂਟ ਸੀਗੇ, ਫਿਰ ਮੈਂ ਕਿਹਾ ਅਗਲੀ ਵਾਰੀ ਲੈ ਜਾਵਾਂਗੀ।
ਚਲੋ ਕੋਈ ਗੱਲ ਨਹੀਂ।
ਹਾਂ, ਤਾਂ ਕਰਕੇ ਫਿਰ ਲਿਆਂਦੇ ਨਹੀਂ।
ਚਾਹ ਬਣਾ ਲਾਂ?
ਚਾਹ ਬਣਾ ਲਾ ਘੁੱਟ। ਕਹੀਂ ਨਾ ਵੀ ਵੇਖੇ ਸੂਟ। ਹਾਂ, ਫੇਰ ਬੜਬੜ ਕਰੂਗੀ, ਗੱਲ ਨਾ ਕਰੀਂ ਹੁਣ। ਹਾਂ।
ਮੰਮੀ ਮੇਰੇ ਲਈ ਸੂਟ ਹੀ ਨਹੀਂ ਲੈ ਕੇ ਆਏ। ਅੱਜ ਇਹਨਾਂ ਦਾ ਵੀ ਨਹੀਂ ਫੋਨ ਆਇਆ, ਮੈਂ ਇਹਨਾਂ ਨੂੰ ਦੱਸਦੀ ਆ ਫੋਨ ਕਰਕੇ, ਬਹੁਤ ਹੋ ਗਿਆ। ਹੈਲੋ।
ਹੈਲੋ।
ਹਾਂਜੀ, ਕਿਵੇਂ ਹੋ?
ਵਧੀਆ, ਤੁਸੀਂ ਸੁਣਾਓ?
ਮੈਂ ਵੀ ਵਧੀਆ, ਹੋਰ ਕੀ ਕਰਦੇ?
ਬਸ ਕੁਛ ਨਹੀਂ, ਕੰਮ ਕਰ ਰਿਹਾ ਸੀਗਾ।
ਤੁਸੀਂ ਫੋਨ ਹੀ ਨਹੀਂ ਕੀਤਾ ਮੈਨੂੰ ਅੱਜ।
ਅੱਜ ਮੈਂ ਬਿਜ਼ੀ ਸੀਗਾ, ਤਾਂ ਕਰਕੇ ਫੋਨ ਨਹੀਂ ਕੀਤਾ।
ਮੈਂ ਵੇਟ ਕਰਦੀ ਪਈ ਸੀਗੀ, ਤੁਹਾਨੂੰ ਦੱਸਣਾ ਸੀਗਾ ਕੁਛ।
ਦੱਸੋ ਕੀ ਦੱਸਣਾ ਹੈ? ਅੱਜ ਬਿਜ਼ੀ ਹੋਣ ਕਰਕੇ ਤਾਂ ਨਹੀਂ ਫੋਨ ਕੀਤਾ ਮੈਂ।
ਉਹ ਨਾ ਮੰਮੀ ਹੁਣ ਬਹੁਤ ਫਰਕ ਕਰਨ ਲੱਗ ਗਿਆ ਮੇਰੇ ਨਾਲ।
ਕਿਹੜਾ ਫਰਕ?
ਨਿੱਕੀ ਨਿੱਕੀ ਗੱਲਾਂ ਤੇ ਕੋਈ ਕੰਮ ਕਰਨਾ ਹੁੰਦਾ ਮੈਂ ਉਹਨੂੰ ਰਵਨੀਤ ਨੂੰ ਕਹਿੰਨੀ ਆ, ਕਹੋਗੇ ਕਿ ਉਹਨੇ ਪੜ੍ਹਨਾ, ਮੈਂ ਮਨਾ ਥੋੜੀ ਕੀਤਾ ਉਹਨੂੰ ਪੜ੍ਹਨ ਤੋਂ, ਪਰ ਘੱਟੋ ਘੱਟ ਕੰਮ ਤਾਂ ਕਰਵਾਵੇ ਨਾਲ।
ਏਦਾਂ ਤਾਂ ਮੰਮੀ ਕਰਦੇ ਨਹੀਂ ਪਹਿਲਾਂ।
ਤੁਹਾਡੇ ਸਾਹਮਣੇ ਨਹੀਂ ਕਰਦੇ ਸੀ, ਜਦੋਂ ਤੁਸੀਂ ਗਏ ਹੋ ਨਾ, ਥੋੜੇ ਦਿਨਾਂ ਬਾਅਦ ਹੀ ਮੰਮੀ ਚੇਂਜ ਹੋ ਗਏ ਨੇ। ਸੂਟ ਅੱਜ ਮੰਮੀ ਨੇ ਲੈਣ ਜਾਣੇ ਸੀ ਉਹਲੇ ਕੱਪੜੇ ਕੁੱਪੜੇ, ਤੇ ਮੈਂ ਕਿਹਾ ਮੈਂ ਵੀ ਚੱਲਦੀ ਆ। ਕਹਿੰਦੇ ਨਹੀਂ, ਤੂੰ ਨਹੀਂ ਜਾਣਾ ਹੈਗਾ, ਅਸੀਂ ਆਪੇ ਲੈ ਆਵਾਂਗੇ। ਤੇ ਮੇਰੇ ਲਈ ਲੈ ਕੇ ਨਹੀਂ ਆਏ, ਕਹਿੰਦੇ ਤੇਰੇ ਲਈ ਮਿਲਿਆ ਹੀ ਨਹੀਂ। ਹੁਣ ਮੈਂ ਬੱਚੀ ਥੋੜੀ ਆ, ਉਹਨਾਂ ਨੂੰ ਪਤਾ ਹੀ ਹੈ ਕਿ ਸੂਟ ਲੈ ਕੇ ਆਣਾ ਚਾਹੀਦਾ ਨੂੰਹ ਵਾਸਤੇ ਵੀ।
ਤੁਹਾਨੂੰ ਉਵੇਂ ਲੱਗਦਾ ਨਾ ਫਰਕ ਮੰਮੀ ਨੇ ਕਰਨਾ, ਤੁਹਾਡੇ 'ਚ ਅੱਜ ਤੱਕ ਕੋਈ ਫਰਕ ਕੀਤਾ ਉਹਨਾਂ ਨੇ?
ਪਰ ਹੁਣ ਕਰਨ ਲੱਗ ਗਏ ਨੇ, ਹੁਣ ਦੱਸੋ ਮੈਂ ਕੀ ਕਰਾਂ, ਮੈਂ ਏਦਾਂ ਕਿੱਦਾਂ ਰਵਾਂਗੀ ਏਦਾਂ?
ਨਹੀਂ ਨਹੀਂ, ਮੰਮੀ ਨੇ ਫਰਕ ਨਹੀਂ ਕੀਤਾ ਹੋਣਾ, ਵਹਿਮ ਹੋ ਗਿਆ ਹੋਣਾ ਤੁਹਾਨੂੰ।
ਚਲੋ ਕੋਈ ਨਹੀਂ, ਮੈਂ ਵੀ ਇਹੀ ਚਾਹੁੰਦੀ ਕਿ ਵਹਿਮ ਹੀ ਹੋਵੇ। ਚਲੋ ਤੁਸੀਂ ਵੀ ਟੈਨਸ਼ਨ ਨਾ ਲਵੋ, ਠੀਕ ਹੈ?
ਠੀਕ ਹੈ।
ਚਲੋ ਕਰ ਲਓ ਕੋਈ ਨਹੀਂ ਕੰਮ ਤੁਸੀਂ।
ਠੀਕ ਹੈ, ਓਕੇ ਬਾਏ।
ਇਹਨਾਂ ਨੂੰ ਵੀ ਹੁਣ ਕਿੰਨੀ ਕੁ ਟੈਨਸ਼ਨ ਦਵਾਂ ਮੈਂ। ਚਲੋ ਕੋਈ ਨਹੀਂ, ਮੈਂ ਆਪੇ ਦੇਖ ਲਾਂਗੀ ਹੁਣ।
ਸਰੀਰ ਅੱਜ ਇੰਨਾ ਦੁਖਣ ਡਿਆ, ਬਾਜ਼ਾਰੋਂ ਵੀ ਆਏ ਆ ਤੇ ਧੁੱਪ ਦੇ ਨਾਲ ਇੰਨੀਆਂ ਲੱਤਾਂ ਦਰਦ ਹੋਣ ਡਈਆਂ ਨੇ, ਸਿਰ ਵੀ ਬੜਾ ਦੁਖਣ ਡਿਆ। ਰਵਨੀਤ ਨੂੰ ਆਵਾਜ਼ ਮਾਰਦੀ, ਘੜੀ ਲੱਤਾਂ ਹੀ ਘੁੱਟ ਦੇ ਮੇਰੀਆਂ। ਸਿਰ ਸੁਰ ਨੂੰ ਮੈਂ ਕਹਿੰਦੀ ਘੁੱਟ, ਲੰਮੇ ਪਵਾਂ ਘੜੀ। ਹਾਏ, ਘੜੀ ਕੁ ਲੰਮੇ ਪਵਾਂ ਪਹਿਲਾਂ, ਫੇਰ ਹੀ ਆਵਾਜ਼ ਮਾਰਦੀ ਕੁੜੀ ਨੂੰ। ਪਰੇਸ਼ਾਨ ਕੀ ਕਰਨਾ ਉਹਨੂੰ। ਏ ਸਿਰ ਜਿਹਾ ਵੀ ਦੁਖੀ ਜਾਣ ਡਿਆ ਆ। ਰਵਨੀਤ।
ਹਾਂਜੀ।
ਆਈ ਪੁੱਤ, ਮੇਰਾ ਸਿਰ ਘੁੱਟ ਦੇ ਜਰਾ ਕੁ।
ਮੇਰਾ ਪੇਪਰ ਆ, ਮੈਂ ਪੜ੍ਹਾਂ ਕਿ ਕੀ ਕਰਾਂ?
ਮੇਰੀਆਂ ਲੱਤਾਂ ਬੜੀਆਂ ਦਰਦ ਹੋਣ ਡਈਆਂ, ਸਿਰ ਵੀ ਬੜਾ ਦਰਦ ਹੋਣ ਡਿਆ ਹੈ।
ਤੇ ਫਿਰ ਮੈਂ ਕੀ ਕਰਾਂ, ਮੈਂ ਪੜ੍ਹਨਾ ਨਹੀਂਗਾ?
ਤੇ ਘੁੱਟ ਦੇ ਪੁੱਤ ਮੇਰਾ ਸਿਰ।
ਮੇਰਾ ਪੇਪਰ ਆ, ਮੈਂ ਪੜ੍ਹਨਾ ਆ।
ਮੇਰੀ ਧੀ ਹੋ ਕੇ ਤੂੰ ਇਸ ਤਰ੍ਹਾਂ ਕਰਨ ਡਈ ਆ।
ਕੀ ਹੋਇਆ ਮੰਮੀ ਜੀ?
ਮੇਰਾ ਸਿਰ ਬੜਾ ਦੁਖਣ ਡਿਆ, ਨਾਲ ਲੱਤਾਂ ਬੜੀਆਂ ਦੁਖਣ ਡਈਆਂ ਆ।
ਮੈਨੂੰ ਪਹਿਲਾਂ ਆਵਾਜ਼ ਮਾਰ ਲੈਂਦੇ।
ਉਹ ਪਹਿਲਾਂ ਮੈਂ ਰਵਨੀਤ ਨੂੰ ਆਵਾਜ਼ ਮਾਰੀ, ਉਹਨੂੰ ਮੈਂ ਪੜ੍ਹਨਾ ਹੈ।
ਚਲੋ ਕੋਈ ਨਾ, ਉਹਨੂੰ ਪੜ੍ਹਨਾ ਹੋਊਗਾ।
ਜਿਹਨੂੰ ਮੈਂ ਪੁੱਤਾਂ ਵਾਂਗੂ ਪਾਲਿਆ ਆਪਣੀ ਧੀ ਨੂੰ, ਉਹਨੇ ਮੇਰੀ ਬਾਤ ਨਹੀਂ ਪੁੱਛੀ, ਫਿਰ ਵੀ ਨੂੰਹ ਮੇਰੇ ਕੰਮ ਆਈ, ਇੰਨਾ ਬਾਅਦ ਚ ਫਰਕ ਕਰਦੀ ਰਹੀ। ਮੈਂ ਕਿਹਾ।
ਹਾਂਜੀ ਮੰਮੀ ਜੀ।
ਹਾਂ ਹੀ ਪੁੱਤ।
ਹਾਂਜੀ, ਠੀਕ ਹੈ ਹੁਣ ਸਿਰ?
ਹਾਂ, ਠੀਕ ਆ। ਪੁੱਤ, ਮੇਰੇ ਕੋਲ ਗਲਤੀ ਹੋ ਗਈ।
ਕਿਹੜੀ ਗਲਤੀ?
ਤੇਰੇ ਨਾਲ ਮੈਂ ਇੰਨਾ ਫਰਕ ਕਰਦੀ ਰਹੀ ਹੈਂ। ਉਹ ਮੈਂ ਉਹਨੂੰ ਪੁੱਤਾਂ ਵਾਂਗੂ ਪਾਲਿਆ, ਉਹਨੇ ਮੇਰੀ ਇੱਕ ਬਾਤ ਨਹੀਂ ਪੁੱਛੀ, ਮੈਂ ਠੀਕ ਨਹੀਂ, ਮੇਰਾ ਸਿਰ ਨਹੀਂ ਮਾਸਾ ਵੀ ਘੁੱਟਿਆ ਕਿਤੇ ਵੇਲਾ।
ਚਲੋ ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ।
ਤੇ ਅੱਜ ਤੋਂ ਹੁਣ ਮੈਂ ਤੈਨੂੰ ਧੀਆਂ ਵਾਂਗੂ ਬਣਾ ਕੇ ਰੱਖੂੰਗੀ, ਚੰਗਾ?
ਕੋਈ ਨਹੀਂ ਮੰਮੀ ਜੀ।
ਹਾਂ, ਰਲ ਮਿਲ ਕੇ ਰਿਹਾ ਕਰਾਂਗੇ, ਠੀਕ ਆ?
ਹਾਂਜੀ ਮੰਮੀ।
ਹਾਂ, ਚੱਲ ਚਾਹ ਬਣਾ ਲਓ ਜਾ ਕੇ।
ਹਾਂਜੀ।